ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਤੇਜ ਪ੍ਰਤਾਪ ਤੇ। ਜੇਕਰ ਅੱਜ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ। ਅੱਜ ਆਪਾਂ ਇਹ ਵਾਲਾ ਫਲਾਵਰ ਤਿਆਰ ਕਰ ਰਹੇ ਹਾਂ, ਜਿਹੜਾ ਕਿ ਬਿਲਕੁਲ ਮਸ਼ੀਨੀ ਲੱਗ ਰਿਹਾ। ਇਹ ਆਪਾਂ ਹੱਥ ਨਾਲ ਖੁਦ ਤਿਆਰ ਕੀਤਾ। ਸੇਮ ਇਸੇ ਤਰ੍ਹਾਂ ਦਾ ਫਲਾਵਰ ਆਪਾਂ ਇੱਥੇ ਤਿਆਰ ਕਰ ਰਹੇ ਹਾਂ ਇੱਕ, ਕਿਉਂਕਿ ਇਹ ਜਿਹੜਾ ਫਲਾਵਰ ਇਹ ਬਹੁਤ ਟਾਈਮ ਪਹਿਲਾਂ, ਘੱਟ ਤੋਂ ਘੱਟ ਵੀ 5-7 ਸਾਲ ਪਹਿਲਾਂ ਇਹ ਮੈਂ ਬਣਾਇਆ ਸੀ ਔਰ ਇਹਨੂੰ ਮੈਂ ਸ਼ਹਿਰ ਤੋਂ ਛਪਵਾ ਕੇ ਲਿਆਂਦਾ ਸੀ। ਪਰ ਹੁਣ ਅੱਜ ਮੈਂ ਪੈਨ ਦੇ ਨਾਲ ਹੀ ਇਹਨੂੰ ਡਰੋਅ ਕੀਤਾ, ਜੋ ਕਿ ਇਸ ਤਰ੍ਹਾਂ ਦਾ, ਔਰ ਮੈਂ ਇਹਨੂੰ ਬਣਾ ਰਹੀ ਹਾਂ, ਜਿਹੜਾ ਬਿਲਕੁਲ ਮਸ਼ੀਨੀ ਲੱਗੇਗਾ ਤੁਹਾਨੂੰ ਕਿ ਇਹ ਮਸ਼ੀਨੀ ਕਢਾਈ ਕੀਤੀ ਹੋਈ ਹੈ। ਸੋ ਇਹਦੇ ਵਾਸਤੇ ਆਪਾਂ ਨੇ ਇਹ ਵਾਲੀਆਂ ਰੀਲਾਂ ਦੀ ਵਰਤੋਂ ਕੀਤੀ ਹੈ। ਇਹ ਸਿਲਕ ਦੀਆਂ ਰੀਲਾਂ ਨੇ, ਜਿਹਦੇ ਨਾਲ ਮਸ਼ੀਨੀ ਕਢਾਈ ਕੀਤੀ ਜਾਂਦੀ ਹੈ। ਔਰ ਆਪਾਂ ਨੇ ਇਹ ਵਾਲੀ ਬਰੀਕ ਵਾਲੀ ਸੂਈ ਲਈ ਹੈ, ਜਿਹਦੇ ਨਾਲ ਤਰਪਾਈ ਕੀਤੀ ਜਾਂਦੀ ਹੈ, ਠੀਕ ਹੈ। ਇੱਕ ਦੋ ਟਿਪਸ ਨੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਤੁਸੀਂ ਉਹਨੂੰ ਯਾਦ ਕਰਿਓ ਔਰ ਫੋਲੋ ਕਰਿਓ ਜ਼ਰੂਰ, ਯਾਦ ਹਮੇਸ਼ਾ ਰੱਖਿਓ ਉਸਨੂੰ। ਜਿਵੇਂ ਕਿ ਆਪਾਂ ਹੋਰ ਫਲਾਵਰ ਬਣਾਉਂਦੇ ਹਾਂ ਜਾਂ ਪੱਤੀਆਂ ਬਣਾਉਂਦੇ ਹਾਂ, ਉਹਨਾਂ ਦੇ ਵਿੱਚ ਆਪਾਂ ਇੱਧਰੋਂ ਸ਼ੁਰੂ ਕਰਕੇ ਇੱਧਰ ਨੂੰ ਲੈ ਕੇ ਜਾਂਦੇ ਹਾਂ ਨਾ ਫਲਾਵਰ ਜਾਂ ਪੱਤੀ, ਤੇ ਜਾਂ ਇੱਧਰੋਂ ਸ਼ੁਰੂ ਕਰਕੇ ਇੱਧਰ ਨੂੰ ਲੈ ਕੇ ਆਉਂਦੇ ਹਾਂ ਫਲਾਵਰ ਜਾਂ ਪੱਤੀ, ਠੀਕ ਹੈ। ਬਟ ਇਹਦੇ ਵਿੱਚ ਐਵੇਂ ਦਾ ਕੁਝ ਨਹੀਂ ਹੈ, ਇਹਦੇ ਵਿੱਚ ਆਪਾਂ ਇਹਨੂੰ ਵਿਚਕਾਰ ਤੋਂ ਸ਼ੁਰੂ ਕਰਾਂਗੇ, ਠੀਕ ਹੈ ਜੀ, ਕਿਉਂਕਿ ਇਹ ਮਸ਼ੀਨੀ ਕਢਾਈ ਹੈ। ਮਸ਼ੀਨੀ ਕਢਾਈ ਤਾਂ ਹੀ ਬਣੇਗੀ ਜੇਕਰ ਇਹ ਵਿਚਕਾਰ ਤੋਂ ਸ਼ੁਰੂ ਹੋਏਗੀ। ਸੋ ਉਹਦੇ ਵਾਸਤੇ ਦੇਖੋ, ਜਿਵੇਂ ਇਹ ਵਾਲੀ ਪੱਤੀ ਹੈ ਤਾਂ ਆਪਾਂ ਇੱਥੋਂ ਸ਼ੁਰੂ ਕਰ ਰਹੇ ਹਾਂ, ਠੀਕ ਹੈ। ਇਹਦੇ ਵਾਸਤੇ ਆਪਾਂ ਡਬਲ ਧਾਗੇ ਦੀ ਵਰਤੋਂ ਕੀਤੀ ਹੈ, ਜ਼ਿਆਦਾ ਮੋਟੇ ਧਾਗੇ ਦੀ ਵਰਤੋਂ ਨਹੀਂ ਕੀਤੀ। ਇਹਦੇ ਵਿੱਚ ਧਾਗਾ ਵੀ ਬਹੁਤ ਘੱਟ ਲੱਗੇਗਾ। ਸੋ ਇਹਨੂੰ ਪਹਿਲਾਂ ਪੱਤੀ ਨੂੰ ਬਾਹਰ ਵਾਲੀ ਸਾਈਡ ਨੂੰ ਬਣਾਉਣਾ, ਇਸ ਤਰਫ ਨੂੰ, ਔਰ ਬਾਅਦ 'ਚ ਇਸ ਤਰਫ ਨੂੰ ਬਣਾਉਣਾ। ਸੋ ਦੇਖੋ ਜੀ, ਆਪਾਂ ਇਸੇ ਤਰ੍ਹਾਂ ਹੀ ਬਣਾਉਂਦੇ ਹੋਏ ਛੋਟੇ ਛੋਟੇ ਸਟੈਪ ਲੈਂਦੇ ਹੋਏ, ਇਹ ਦੇਖੋ ਇੰਨੇ ਇੰਨੇ ਇਹਨੂੰ ਕੰਪਲੀਟ ਕਰਾਂਗੇ। ਧਾਗੇ ਦੇ ਵਿੱਚ ਨਾ ਥੋੜ੍ਹੀ ਜਿਹੀ ਗੰਢ ਜਿਹੀ ਆ ਜਾਂਦੀ ਹੈ, ਔਰ ਇਹ ਦੇਖੋ ਇਸ ਤਰ੍ਹਾਂ ਛੋਟੇ ਛੋਟੇ ਸਟੈਪ ਲੈਂਦੇ ਹੋਏ ਇਹਨੂੰ ਕੰਪਲੀਟ ਕਰਦੇ ਚੱਲਾਂਗੇ। ਇਹ ਸੂਟ ਬਹੁਤ ਸੋਹਣਾ ਲੱਗੇਗਾ ਜੀ ਬਣ ਕੇ, ਔਰ ਇਹ ਆਪਾਂ ਬੱਚੇ ਦੀ ਫਰੋਕ 'ਤੇ ਵੀ ਪਾ ਸਕਦੇ ਹਾਂ ਡਿਜ਼ਾਈਨ, ਤੇ ਆਪਣੇ ਸੂਟ ਦੇ ਘੇਰੇ 'ਤੇ, ਚਾਕਾਂ 'ਤੇ, ਪੂਰੇ ਸੂਟ ਦੇ ਵਿੱਚ ਔਰ ਬਾਹਾਂ 'ਤੇ ਵੀ ਇਹਨੂੰ ਬਣਾ ਸਕਦੇ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਜਾਏਗਾ, ਔਰ ਜਿਹਨੂੰ ਇਹ ਕਢਾਈ ਨਹੀਂ ਆਉਂਦੀ ਉਹ ਵੀ ਇਹ ਬੜੇ ਪਿਆਰ ਨਾਲ ਇਹਨੂੰ ਬਣਾ ਸਕਦਾ, ਠੀਕ ਹੈ। ਇਹ ਦੇਖੋ ਜਿਸ ਤਰ੍ਹਾਂ ਪੱਤਾ ਛੋਟਾ ਛੋਟਾ ਅੱਗੋਂ ਨੋਕ ਬਣਾ ਰਿਹਾ, ਉਸੇ ਤਰ੍ਹਾਂ ਆਪਾਂ ਛੋਟੇ ਛੋਟੇ ਸਟੈਪ ਲੈਂਦੇ ਹੋਏ ਇਹਨੂੰ ਕੰਪਲੀਟ ਕਰਾਂਗੇ, ਠੀਕ ਹੈ ਜੀ। ਔਰ ਇਹਦੇ ਦੁਆਲੇ ਆਪਾਂ ਨੇ ਕੋਈ ਬਾਉਂਡਰੀ ਵਗੈਰਾ ਨਹੀਂ ਬਣਾਉਣੀ ਹੈਗੀ, ਠੀਕ ਹੈ, ਉਹ ਅੱਛੀ ਨਹੀਂ ਲੱਗੇਗੀ।
ਔਰ ਆਪਾਂ ਇਸੇ ਤਰ੍ਹਾਂ ਹੀ ਵਾਪਸ ਆਵਾਂਗੇ, ਠੀਕ ਹੈ। ਇਹ ਦੇਖੋ ਜੀ, ਬਹੁਤ ਸੋਹਣੀ ਪੱਤੀ ਬਣ ਰਹੀ ਹੈ ਆਪਣੇ। ਇਹ ਕੁਝ ਫਲਾਵਰ ਮੈਂ ਪਹਿਲਾਂ ਹੀ ਤਿਆਰ ਕਰ ਲਿਆ ਸੀ ਤਾਂ ਜੋ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੱਗੇ, ਲੌਂਗ ਵੀਡੀਓ ਨਾ ਹੋ ਜੇ, ਸੋ ਇਸ ਕਰਕੇ। ਇਹ ਦੇਖੋ ਜੀ, ਕੰਪਲੀਟ ਹੋ ਗਿਆ ਔਰ ਆਪਾਂ ਨੈਕਸਟ ਫਲਾਵਰ ਵੱਲ, ਪੱਤੀ ਵੱਲ ਚਲੇ ਚੱਲਾਂਗੇ। ਇਹ ਵੀ ਸੇਮ ਉਸੇ ਤਰ੍ਹਾਂ ਹੀ ਬਣਾਵਾਂਗੇ ਆਪਾਂ। ਦੇਖੋ, ਇਹ ਫਲਾਵਰ ਐਵੇਂ ਪੱਤੀਆਂ ਕੰਪਲੀਟ ਹੋ ਚੁੱਕੀਆਂ ਨੇ ਔਰ ਇਹਦੇ ਇੱਥੇ ਆਪਾਂ ਫਲਾਵਰ ਤਿਆਰ ਕਰਨਾ ਹੈ ਜਿਹੜਾ ਇਹ ਵਾਲਾ। ਸੋ ਇਹਨੂੰ ਵੀ ਆਪਾਂ ਸੇਮ ਇਸੇ ਤਰ੍ਹਾਂ ਹੀ ਤਿਆਰ ਕਰਾਂਗੇ, ਪਰ ਇਹ ਆਪਾਂ ਇੱਥੋਂ ਨਹੀਂ, ਇੱਥੋਂ ਟਾਂਕਾ ਨਹੀਂ ਲਵਾਂਗੇ, ਆਪਾਂ ਇਹਦੇ ਵਿੱਚੋਂ ਇਸ ਤਰ੍ਹਾਂ ਟਾਂਕਾ ਲਵਾਂਗੇ, ਜਿਹਦੇ ਨਾਲ ਇਹ ਆਪਾਂ ਨੂੰ ਲੱਗੇ ਕਿ ਇਹਦੇ ਵਿੱਚ ਹੀ ਅਟੈਚ ਕੀਤਾ ਹੋਇਆ। ਜਿਵੇਂ ਇਹਨੂੰ, ਇਹ ਦੇਖੋ, ਆਪਾਂ ਸੇਮ ਇਸੇ ਤਰ੍ਹਾਂ ਹੀ ਇਹਨੂੰ ਅਟੈਚ ਕਰਦੇ ਹੋਏ ਬਣਾਵਾਂਗੇ। ਇਹ ਦੇਖੋ, ਇਹਦੇ ਵਿੱਚੋਂ ਦੀ ਇਸ ਤਰ੍ਹਾਂ, ਔਰ ਜਿਸ ਤਰ੍ਹਾਂ ਉੱਪਰੋਂ ਫਲਾਵਰ ਦੀ ਸ਼ੇਪ ਆ ਰਹੀ ਹੈ, ਸੇਮ ਉਸੇ ਤਰ੍ਹਾਂ ਛੋਟੇ ਛੋਟੇ ਸਟੈਪ ਲੈਂਦੇ ਹੋਏ ਆਪਾਂ ਇਸ ਨੂੰ ਕੰਪਲੀਟ ਕਰਦੇ ਚੱਲਾਂਗੇ। ਆਪਾਂ ਇਸੇ ਤਰ੍ਹਾਂ ਇਹਨੂੰ ਕੰਪਲੀਟ ਕਰ ਲਾਂਗੇ। ਇਹ ਦੇਖੋ ਜੀ, ਫਲਾਵਰ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਇਹ ਦੇਖੋ, ਸੇਮ ਹੀ ਲੱਗ ਰਹੇ ਨੇ ਦੋਨੋਂ ਫਲਾਵਰ।
ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਕਢਾਈਆਂ ਦੇਖਣ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਸੋ ਹੁਣ ਦੀ ਵੀਡੀਓ ਲਈ thank you ਜੀ।